ਇਹ ਦੀਵਾਲੀ ਨੀਲਮ ਟੀ.ਵੀ ਸੈਂਟਰ ਦੇ ਨਾਲ ਮਨਾਉਣ ਵਾਲੀ। ਇਹ ਵੀ ਤੁਹਾਨੂੰ ਦੱਸਾਂਗੇ ਕਿ ਕਿਉਂ ਇਸ ਦੀਵਾਲੀ ਨੀਲਮ ਟੀ.ਵੀ ਸੈਂਟਰ ਤੋਂ ਖਰੀਦਣੇ ਚਾਹੀਦੇ ਹਨ ਪ੍ਰੋਡਕਟ। ਉਸ ਤੋਂ ਪਹਿਲਾਂ ਤੁਹਾਨੂੰ ਉਸ ਦਾ ਪਤਾ ਜ਼ਰੂਰ ਦੱਸ ਦਿਆਂਗੇ ਕਿ ਨੀਲਮ ਟੀ.ਵੀ ਸੈਂਟਰ ਤੇ ਜਾਣ ਲਈ ਤੁਹਾਨੂੰ ਗਾਂਧੀ ਚੌਂਕ ਤੋਂ ਸਾਹਮਣੇ ਸਿਟੀ ਰੋਡ ਵੱਲ ਸਿੱਧਾ ਜਾਂਦੇ ਲੱਕੜ ਮੰਡੀ ਤੇ ਅੱਗੇ ਜਾ ਕੇ ਬਿਲਕੁਲ ਨੀਲਮ ਟੀ.ਵੀ ਸੈਂਟਰ ਦਾ ਸ਼ੋਰੂਮ ਹੈ। ਇੱਥੇ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ ਆਪਣੀ ਮਨ ਪਸੰਦੀਦਾ 32 ਇੰਚ ਤੋਂ ਲੈ ਕੇ 85 ਇੰਚ ਤੱਕ LED, washing machine, PlayStation, woofer system ਅਤੇ ਹੋਰ ਅਨੇਕਾਂ ਪ੍ਰੋਡਕਟਸ, ਤੇ ਤੁਹਾਨੂੰ ਮਿਲੇਗਾ 5000 ਤੋਂ ਲੈ ਕੇ 25,000 ਤੱਕ ਦਾ ਕੈਸ਼ਬੈਕ। ਆਓ ਬਾਕੀ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਉੱਥੋਂ ਦੇ ਪ੍ਰੋਡਕਟਸ ਤੇ ਗੱਲਬਾਤ ਅਸੀਂ ਜ਼ਰੂਰ ਕਰ ਲਾਂਗੇ ਨੀਲਮ ਟੀ.ਵੀ ਸੈਂਟਰ ਦੇ ਮਾਲਕ ਨਾਲ।
Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਪਾਰਥ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੀਵਾਲੀ ਦਾ ਤਿਉਹਾਰ ਹੈ, ਹਰ ਕੋਈ ਘਰ ਦੀ ਚੀਜ਼ਾਂ ਬਣਾਉਣ 'ਚ ਲੱਗਾ ਹੈ, ਵਧੀਆ ਵਧੀਆ ਨਵੇਂ-ਨਵੇਂ ਪ੍ਰੋਡਕਟਸ ਖਰੀਦ ਰਿਹਾ ਹੈ। ਸੋ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਬਟਾਲਾ ਸ਼ਹਿਰ ਦੇ ਸਭ ਤੋਂ ਪੁਰਾਣੇ ਸ਼ੋਰੂਮ ਸੋਨੀ ਨੀਲਮ ਟੀ.ਵੀ ਸੈਂਟਰ ਤੇ। ਗੱਲਬਾਤ ਅਸੀਂ ਜ਼ਰੂਰ ਕਰ ਲਾਂਗੇ, ਸਾਡੇ ਨਾਲ ਮੌਜੂਦ ਨੇ ਸੋਨੀ ਨੀਲਮ ਟੀ.ਵੀ ਸੈਂਟਰ ਤੋਂ ਸੋਨੀ ਦੇ ਜਿਹੜੇ ਆਥੋਰਾਈਜ਼ਡ ਡੀਲਰ ਨੇ, ਬਹੁਤ ਹੀ ਵੱਡੇ ਲੈਵਲ ਦੇ ਡੀਲਰ ਨੇ। ਗੱਲਬਾਤ ਅਸੀਂ ਜ਼ਰੂਰ ਕਰ ਲਾਂਗੇ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਨਾਮ ਸਰ ਆਪਣਾ?
ਮੇਰਾ ਨਾਮ ਰਜੀਵ ਮਹਾਜਨ ਜੀ।
ਰਜੀਵ ਮਹਾਜਨ ਜੀ, ਦੀਵਾਲੀ ਦਾ ਤਿਉਹਾਰ ਆ ਗਿਆ ਹੈ, ਬਟਾਲਾ ਵਾਸੀਆਂ ਲਈ ਕੀ ਖਾਸ ਲੈ ਕੇ ਆਏ ਹੋ ਇਸ ਵਾਰ?
ਇਸ ਵਾਰ ਨੀਲਮ ਟੀ.ਵੀ ਸੈਂਟਰ, ਜਿਹੜਾ ਸੋਨੀ ਦਾ ਸਭ ਤੋਂ ਪੁਰਾਣਾ ਤੇ ਮਸ਼ਹੂਰ ਸ਼ੋਰੂਮ ਹੈ ਬਟਾਲੇ ਦੇ ਵਿੱਚ, ਸੋਨੀ ਕੰਪਨੀ ਵੱਲੋਂ ਬਹੁਤ ਹੀ ਅਟਰੈਕਟਿਵ ਤੇ ਵਧੀਆ ਗਿਫਟ ਜਿਹੜੇ ਨੇ ਸੋਨੀ ਵੱਲੋਂ ਦਿੱਤੇ ਗਏ ਨੇ। ਇਸ ਵਾਰ ਸੋਨੀ ਕੰਪਨੀ ਵੱਲੋਂ 5000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਕੈਸ਼ਬੈਕ ਸੋਨੀ ਕੰਪਨੀ ਵੱਲੋਂ ਆਪਣੀਆਂ ਐਲਈਡੀਆਂ ਦੇ ਉੱਤੇ ਦਿੱਤਾ ਗਿਆ। ਨਾਲ ਹੀ ਸੋਨੀ ਕੰਪਨੀ ਨੇ ਆਪਣੀ ਐਲਈਡੀ ਦੇ ਉੱਤੇ zero down payment, zero file charges ਅਤੇ ਜ਼ੀਰੋ ਇੰਟਰਸਟ, ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ, ਬਿਨਾਂ ਕਿਸੇ ਪੈਸੇ ਦੇ ਤੋਂ ਤੁਸੀਂ ਆਪਣੀ ਐਲਈਡੀ ਘਰ ਲੈ ਜਾ ਸਕਦੇ ਹੋ। ਭਾਵੇਂ 32 ਇੰਚ ਤੋਂ ਲੈ ਕੇ 85 ਇੰਚ ਤੱਕ ਦੀ ਐਲਈਡੀ ਤੁਹਾਨੂੰ ਬਿਨਾਂ ਕਿਸੇ ਖਰਚੇ ਤੋਂ ਮਿਲੇਗੀ ਤੇ 5000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਕੈਸ਼ਬੈਕ ਕੰਪਨੀ ਵੱਲੋਂ ਬਿਲਕੁਲ ਤੁਹਾਨੂੰ ਨਾਲ ਮਿਲੇਗਾ। ਇਸ ਤੋਂ ਇਲਾਵਾ ਨੀਲਮ ਟੀ.ਵੀ ਸੈਂਟਰ ਵੱਲੋਂ ਤੁਹਾਨੂੰ ਹਰ ਪ੍ਰੋਡਕਟ ਦੀ ਖਰੀਦ ਤੇ, ਹਰ ਐਲਈਡੀ ਦੀ ਖਰੀਦ ਤੇ ਇੱਕ ਗਿਫਟ ਬਿਲਕੁਲ ਮੁਫਤ ਦਿੱਤਾ ਜਾਏਗਾ।
ਸਰ, ਗੱਲ ਕੀਤੀ ਜਾਏ LED ਦੀ ਜਾਂ ਫਿਰ ਕਿਸੇ ਹੋਰ ਵੀ ਪ੍ਰੋਡਕਟਸ ਦੀ, ਤੁਹਾਡੇ ਕੋਲ ਤਾਂ ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਸੋਹਣੀ ਸੋਹਣੀਆਂ ਇੱਥੇ ਨਵੀਂ ਨਵੀਆਂ ਨਕੋਰ ਮਸ਼ੀਨਾਂ ਨੇ। ਸਰ, ਇਹਨਾਂ ਬਾਰੇ ਵੀ ਥੋੜਾ ਦੱਸ ਦਿਓ ਕਿ ਇਹ ਮਸ਼ੀਨਾਂ ਲੈਣ ਲਈ ਇਹਨਾਂ ਤੇ ਕੋਈ ਡਿਸਕਾਊਂਟ ਹੈ, ਇਹਨਾਂ ਤੇ ਕ੍ਰੈਡਿਟ ਕਾਰਡ ਜਾਂ ਗੂਗਲ ਪੇ ਤੇ ਕੋਈ ਡਿਸਕਾਊਂਟ ਕਿਆ ਹੈ?
ਜੀ ਹਾਂ, ਸਾਡੇ ਕੋਲੋਂ ਕਿਸੇ ਵੀ ਗੋਦਰੇਜ ਕੰਪਨੀ ਦੀ, ਸੈਮਸੰਗ ਕੰਪਨੀ ਦੀ, ਵਰਲਪੂਲ ਕੰਪਨੀ ਦੀ ਕੋਈ ਵੀ ਐਲਈਡੀ, ਫਰਿੱਜ ਲਓ, ਵਾਸ਼ਿੰਗ ਮਸ਼ੀਨ ਲਵੋ ਅਤੇ ਹੋਰ ਵੀ ਕੋਈ ਵੀ ਚੀਜ਼ ਤੁਸੀਂ ਲੈਣੀ ਚਾਹੁੰਦੇ ਹੋ ਤੇ ਤਾਂ ਸਾਡੇ ਸ਼ੋਰੂਮ ਤੇ ਆ ਕੇ ਵਿਜ਼ਿਟ ਕਰੋ। ਆਪਾਂ ਹਰ ਮਸ਼ੀਨ ਦੀ ਖਰੀਦ ਦੇ ਉੱਤੇ ਤੁਹਾਨੂੰ ਜਿਹੜਾ ਵਾ ਕੈਸ਼ਬੈਕ ਦਿਆਂਗੇ। ਗੋਦਰੇਜ ਵੱਲੋਂ ਬਹੁਤ ਵਧੀਆ ਅਟਰੈਕਟਿਵ ਕੈਸ਼ਬੈਕ ਦਿੱਤੇ ਗਏ ਨੇ। ਨਾਲ ਹੀ ਜ਼ੀਰੋ ਡਾਊਨ ਪੇਮੈਂਟ ਤੇ 0% ਦੀ ਇੰਸਟਾਲਮੈਂਟ ਤੇ 0% ਇੰਟਰਸਟ ਦੇ ਉੱਤੇ ਗੋਦਰੇਜ ਦੀਆਂ ਅਟਰੈਕਟਿਵ ਸਕੀਮਾਂ ਜਿਹੜੀਆਂ ਨੇ ਨੀਲਮ ਟੀ.ਵੀ ਸੈਂਟਰ ਦੇ ਸ਼ੋਰੂਮ ਤੇ ਇਸ ਵੇਲੇ ਮਿਲ ਰਹੀਆਂ ਨੇ। ਨਾਲ ਹੀ ਤੁਹਾਨੂੰ ਵਰਲਪੂਲ ਦੇ ਬ੍ਰਾਂਡ ਦੇ ਵਿੱਚ ਸਾਡੀ ਵਾਸ਼ਿੰਗ ਮਸ਼ੀਨਾਂ ਦੇ ਉੱਤੇ ਬਹੁਤ ਹੀ ਵਧੀਆ ਕੈਸ਼ਬੈਕ ਇਸ ਵੇਲੇ ਕੰਪਨੀ ਨੇ ਦਿੱਤੇ ਨੇ ਤੇ ਨਾਲ ਹੀ ਨੀਲਮ ਟੀ.ਵੀ ਸੈਂਟਰ ਵੱਲੋਂ ਇੱਕ ਗਿਫਟ ਬਿਲਕੁਲ ਮੁਫਤ ਦਿੱਤਾ ਜਾ ਰਿਹਾ।
ਸਰ, ਜੇ ਗੱਲ ਕੀਤੀ ਜਾਏ ਉਪਰਾਲੇ ਦੀ ਤੇ ਮਤਲਬ ਸਰ, ਇਹ ਜਿਹੜਾ ਤੁਹਾਡਾ ਬੈਨੀਫਿਟ ਹੈ, ਇਹ ਕੋਈ ਵੀ ਬਟਾਲਾ ਵਾਸੀ ਲੈ ਸਕਦਾ ਜਾਂ ਕਿਤੋਂ ਵੀ ਦੂਰੋਂ ਆ ਕੇ ਬੰਦਾ ਇਹਦਾ ਫਾਇਦਾ ਲੈ ਸਕਦਾ?
ਇਹ ਗੱਲ ਤੁਸੀਂ ਬਹੁਤ ਵਧੀਆ ਪੁੱਛੀ ਮੇਰੇ ਵੀਰ ਨੇ। ਇਹਦੇ ਵਿੱਚ ਇਹ ਹੈ ਵੀ ਇਹ ਬਟਾਲਾ ਵਾਸੀਆਂ ਵਾਸਤੇ ਨਹੀਂ, ਕੋਈ ਵੀ ਕਸਟਮਰ ਸਾਡੇ ਵਾਸਤੇ, ਜਿਹੜਾ ਵੀ ਕਸਟਮਰ ਆਉਂਦਾ, ਇਹ ਬੈਨੀਫਿਟ ਉਹਨਾਂ ਵਾਸਤੇ ਨੇ। ਬਾਕੀ ਰਹੀ ਬਜਾਜ ਸਕੀਮ ਦੀ ਗੱਲ, ਜਿਸ ਤਰ੍ਹਾਂ ਕਸਟਮਰ ਕਹਿੰਦੇ ਜੀ ਸਾਡਾ ਕੋਈ ਜੈਂਤੀਪੁਰ ਦਾ ਕਸਟਮਰ ਹੈ ਜਾਂ ਕੱਥੂ ਨਗਰ ਦਾ ਕਸਟਮਰ ਹੈ ਜਾਂ ਕਿਤੇ ਦੂਰ ਦਾ ਕਸਟਮਰ ਹੈ, ਉਹਦਾ ਬਜਾਜ ਫਾਈਨੈਂਸ ਹੋ ਜਾਏਗਾ। ਸਾਡਾ ਇੱਥੋਂ ਲੈ ਕੇ 25 ਕਿਲੋਮੀਟਰ ਤੱਕ ਕੋਈ ਵੀ ਕਸਟਮਰ ਹੈ, ਅਸੀਂ ਉਹਨੂੰ ਬਜਾਜ ਫਾਈਨੈਂਸ ਕਰਕੇ ਦੇਵਾਂਗੇ।
ਸੋ ਦੇਰ ਕਿਸ ਦੀ ਗੱਲ ਕਰ ਰਹੇ ਹੋ ਤੁਸੀਂ? ਅੱਜ ਹੀ ਪਹੁੰਚੋ ਨੀਲਮ ਟੀ.ਵੀ ਸੈਂਟਰ ਤੇ। ਬਟਾਲੇ ਦਾ ਸਭ ਤੋਂ ਹੀ ਪੁਰਾਣਾ ਤੇ ਮਸ਼ਹੂਰ ਸ਼ੋਰੂਮ ਹੈ ਸੋਨੀ ਕੰਪਨੀ ਦਾ, ਜਿਹੜਾ ਕਿ ਮੇਨ ਆਥੋਰਾਈਜ਼ਡ ਡੀਲਰ ਨੇ। ਤੁਹਾਨੂੰ ਆਪਾਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਵਾਤੀ ਹੈ ਕਿ 5000 ਤੋਂ ਲੈ ਕੇ 25,000 ਤੱਕ ਜਿਹੜਾ ਕਿ ਤੁਹਾਨੂੰ ਕੈਸ਼ਬੈਕ ਵੀ ਮਿਲੇਗਾ। ਸੋ ਦੇਰ ਕਿਸ ਗੱਲ ਦੀ ਕਰ ਰਹੇ ਹੋ? ਅੱਜ ਹੀ ਪਹੁੰਚੋ ਨੀਲਮ ਟੀ.ਵੀ ਸੈਂਟਰ। ਨੀਲਮ ਟੀ.ਵੀ ਸੈਂਟਰ ਦਾ ਇੱਕ ਵਾਰੀ ਐਡਰੈਸ ਆਪਾਂ ਤੁਹਾਨੂੰ ਜ਼ਰੂਰ ਉਹਨਾਂ ਦੇ ਮੂੰਹੋਂ ਹੀ ਜ਼ਰੂਰ ਸੁਣਾ ਦੇਵਾਂਗੇ। ਇੱਕ ਵਾਰੀ ਜ਼ਰੂਰ ਐਡਰੈਸ ਜ਼ਰੂਰ ਦੱਸ ਦਿਓ।
ਮੈਂ ਆਪਣੇ ਸਾਰੇ ਹੀ ਜਿਹੜੇ ਗ੍ਰਾਹਕ ਨੇ, ਉਹਨਾਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਤੇ ਮੇਰੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਨੀਲਮ ਟੀ.ਵੀ ਸੈਂਟਰ ਵੱਲੋਂ ਬਟਾਲਾ ਦੀ ਬਹੁਤ-ਬਹੁਤ ਵਧਾਈ ਹੋਵੇ। ਤੇ ਸਾਡਾ ਜਿਹੜਾ ਪਤਾ ਹੈ, ਉਹ ਤੁਸੀਂ ਪਤਾ ਨੋਟ ਕਰ ਸਕਦੇ ਹੋ, ਨੀਲਮ ਟੀ.ਵੀ ਸੈਂਟਰ, ਲੱਕੜ ਮੰਡੀ ਬਟਾਲਾ। ਤੁਸੀਂ ਲੱਕੜ ਮੰਡੀ ਵਿਖੇ, ਬਟਾਲਾ ਦੇ ਸ਼ਹਿਰ ਹਸਨੀ ਦੇ ਪੁਲ ਤੋਂ ਪਹਿਲਾਂ ਲੱਕੜ ਮੰਡੀ ਬਟਾਲਾ, ਲੱਕੜ ਮੰਡੀ ਬਟਾਲਾ ਵਿਖੇ ਨੀਲਮ ਟੀ.ਵੀ ਸੈਂਟਰ ਦੇ ਸੋਨੀ ਦੇ ਸ਼ੋਰੂਮ ਤੇ ਆਉਣਾ ਹੈ।